ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਦਿਨ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਵੈਸੇ ਤਾਂ ਹਿਮਾਚਲ ਬਹੁਤ ਸੋਹਣਾ ਹੈ, ਲੇਕਿਨ Punjab ਉਸ ਤੋਂ ਵੀ ਸੋਹਣਾ ਆ, ਕਿਉਂਕਿ ਇੱਥੇ ਬਹੁਤ ਸਾਰੀਆਂ ਐਸੀਆਂ ਲੋਕੇਸ਼ਨ ਆ ਜਿਹੜੀਆਂ ਆਪਾਂ ਆਪਣੇ ਪਰਿਵਾਰ ਨੂੰ ਦੇਖੀਆਂ ਜਾ ਸਕਦੀਆਂ ਆ। ਜ਼ਰੂਰੀ ਨਹੀਂ ਕਿ ਜ਼ਿਆਦਾ ਪੈਸਾ ਖਰਚ ਕੇ ਆਪਾਂ ਕਿਤੇ ਦੂਰ ਹੀ ਜਾਈਏ। Punjab ਦੇ ਵਿੱਚ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਲੋਕੇਸ਼ਨਾਂ ਜਿੱਥੇ ਆਪਾਂ ਤੁਹਾਨੂੰ ਪਹਿਲਾਂ ਵੀ ਲੈ ਕੇ ਗਏ ਆ। ਅੱਜ ਵੀ ਇੱਕ ਨਵੀਂ ਲੋਕੇਸ਼ਨ ਤੇ ਚੱਲਦੇ ਆ ਤੇ ਜ਼ਿਆਦਾ ਦੂਰ ਨਹੀਂ ਜਾਣਾ ਪਏਗਾ, ਖਾਸ ਕਰ Nawanshahr ਵਾਲਿਆਂ ਨੂੰ। Nawanshahr, ਜਲੰਧਰ, Hoshiarpur ਵਾਲਿਆਂ ਨੂੰ ਤਾਂ ਬਿਲਕੁਲ ਨਜ਼ਦੀਕ ਪਏਗਾ ਇਹ। ਤੇ ਆਓ ਚੱਲਦੇ ਆ ਇਸ ਲੋਕੇਸ਼ਨ ਦੇ ਉੱਪਰ, ਤਾਂ ਤੁਸੀਂ ਭੁੱਲ ਜਾਓਗੇ ਹਿਮਾਚਲ ਨੂੰ। Hoshiarpur ਜ਼ਿਲ੍ਹਾ Punjab ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਹੈ ਤੇ ਇਸ ਦੇ ਨਾਲ ਹੀ ਇਹ ਸਭ ਤੋਂ ਸੋਹਣਾ ਜ਼ਿਲ੍ਹਾ ਵੀ ਹੈ। Punjab ਦੀਆਂ ਬਹੁਤ ਸਾਰੀਆਂ ਨਾਮਵਰ ਹਸਤੀਆਂ, ਜੇ ਮੈਂ ਨਾਮ ਲੈਣ ਲੱਗਾ ਤਾਂ ਸ਼ਾਇਦ ਇਹ ਬਲੌਗ ਛੋਟਾ ਪੈ ਜਾਏ, ਉਹ ਵੀ ਇਸੇ ਜ਼ਿਲ੍ਹੇ ਨਾਲ ਸੰਬੰਧ ਰੱਖਦੀਆਂ। ਉਸ ਦੇ ਨਾਲ ਹੀ ਇਹ ਜ਼ਿਲ੍ਹਾ ਬਹੁਤ ਹੀ ਖੂਬਸੂਰਤ ਜ਼ਿਲ੍ਹਾ ਹੈ। ਇਹ ਨੀਮ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਜ਼ਿਲ੍ਹਾ ਹੈ। ਇੱਕ ਪਾਸੇ ਹਿਮਾਚਲ ਲੱਗਦਾ ਹੈ, ਦੂਜੇ ਪਾਸੇ ਪਠਾਨਕੋਟ, ਗੁਰਦਾਸਪੁਰ, ਜੰਮੂ ਤੱਕ ਇਸ ਪਾਸੇ ਹੀ ਜਾਇਆ ਜਾਂਦਾ ਹੈ। ਤੇ ਅਸੀਂ ਜਾ ਰਹੇ ਹਾਂ ਚੌਹਾਲ, ਜ਼ਿਲ੍ਹਾ Hoshiarpur ਦਾ ਇੱਕ ਪਿੰਡ ਜਿੱਥੇ Chohal Dam ਬਣਿਆ ਹੋਇਆ। ਉਸ ਦੇ ਨਾਲ ਹੀ ਬਹੁਤ ਸੋਹਣੀ ਨੇਚਰ ਪਾਰਕ ਬਣੀ ਹੋਈ ਹੈ, ਜਿਸ ਨੂੰ ਤੁਸੀਂ ਖੁਦ ਦੇਖ ਕੇ ਹੈਰਾਨ ਰਹਿ ਜਾਓਗੇ। ਪਿਛਲੇ ਕੁਝ ਸਮੇਂ ਤੋਂ ਇਹਨੂੰ ਡਿਵੈਲਪ ਕੀਤਾ ਗਿਆ ਤੇ ਜਿਸ ਦੇ ਨਾਲ ਇੱਥੇ ਆਉਣ ਵਾਲੇ ਟੂਰਿਸਟ ਦਾ ਵੀ ਜ਼ਿਆਦਾ ਰੁਝਾਨ ਵੱਧ ਰਿਹਾ ਹੈ। ਇਹ Chohal Nature Park ਦੀ ਟਿਕਟ ਸਿਰਫ 30 ਰੁਪਏ ਹੈ। ਚਾਹੇ ਕੋਈ ਗੱਡੀ ਹੋਵੇ, ਜਿੰਨੇ ਮਰਜ਼ੀ ਪਰਸਨ ਹੋਣ, ਤੁਸੀਂ 30 ਰੁਪਏ ਦੇਣ ਤੋਂ ਬਾਅਦ ਤੁਸੀਂ ਕੁਦਰਤ ਦੇ ਨਾਲ ਕਨੈਕਟ ਹੋ ਜਾਂਦੇ ਹੋ। ਬਹੁਤ ਸਾਰੇ ਡਰੋਨ ਸ਼ੂਟ ਨੇ ਜੋ ਤੁਸੀਂ ਇਹਦੇ ਵਿੱਚ ਦੇਖੋਗੇ ਕਿ ਵਾਕਈ ਹੀ ਕੁਦਰਤ ਦੇ ਨਜ਼ਾਰੇ ਤੁਹਾਨੂੰ ਘਰ ਦੇ ਪਾਸ ਮਿਲ ਜਾਣਗੇ। ਪਰਿਵਾਰ ਦੇ ਨਾਲ ਬਿਤਾਉਣ ਦੇ ਲਈ ਇੱਕ ਬਹੁਤ ਵਧੀਆ ਵਿਕਲਪ ਹੈ। One day picnic, one day tour ਇੱਥੇ ਬਣਾਇਆ ਜਾ ਸਕਦਾ ਹੈ। ਜਿਵੇਂ ਹੀ ਪਾਰਕ ਦੇ ਵਿੱਚ ਐਂਟਰ ਹੁੰਦੇ ਹੋ, ਸਭ ਤੋਂ ਪਹਿਲਾਂ ਬੱਚਿਆਂ ਦੇ ਲਈ ਇੱਕ ਪਾਰਕ ਬਣਿਆ ਹੋਇਆ ਜਿੱਥੇ ਉਹਨਾਂ ਦੇ ਫੇਵਰੇਟ ਕਰੈਕਟਰਾਂ ਜਾਂ ਕਾਰਟੂਨ ਬਣੇ ਹੋਏ ਨੇ ਤੇ ਨਾਲ ਹੀ ਰੈਸਟੋਰੈਂਟ ਵੀ ਹੈ ਜਿੱਥੇ ਤੁਸੀਂ ਨਾਸ਼ਤਾ, ਚਾਹ ਪਾਣੀ ਵੀ ਲੈ ਸਕਦੇ ਹੋ। ਤੇ ਨਾਲ ਹੀ ਬਹੁਤ ਸਾਰੇ ਖੂਬਸੂਰਤ ਕਾਟੇਜ ਨੇ ਜਿਨ੍ਹਾਂ ਦੇ ਵਿੱਚ ਰਾਤ ਵੀ ਰੁਕਿਆ ਜਾ ਸਕਦਾ ਹੈ, ਅਗਰ ਤੁਸੀਂ ਬਹੁਤ ਦੂਰੋਂ ਆਉਂਦੇ ਹੋ ਜਾਂ ਵੈਸੇ ਵੀ ਕੁਦਰਤ ਦੇ ਨੇੜੇ ਇੱਥੇ ਤੁਸੀਂ ਰਹਿਣਾ ਚਾਹੁੰਦੇ ਹੋ ਤਾਂ ਰਹਿ ਸਕਦੇ ਹੋ, ਉਹਦੀ ਬੁਕਿੰਗ ਕਰਵਾਈ ਜਾ ਸਕਦੀ ਹੈ। ਤੇ ਹੁਣ ਸ਼ੁਰੂ ਹੁੰਦੀ ਹੈ ਅਸਲੀ ਗੇਮ। ਇੱਥੋਂ ਸ਼ੁਰੂ ਹੁੰਦੀ ਹੈ ਟਰੈਕਿੰਗ, ਜੋ ਤਕਰੀਬਨ 1 ਕਿਲੋਮੀਟਰ ਦੀ ਹੋਏਗੀ ਲਗਭਗ। ਬਹੁਤ ਜ਼ਿਆਦਾ ਉਤਰਾਈ ਹੈ ਤੇ ਫਿਰ ਥੱਲੇ ਜੋ ਨਜ਼ਾਰੇ ਆ ਉਹ ਤੁਸੀਂ ਖੁਦ ਦੇਖ ਲਓਗੇ। ਕਾਫੀ ਉਚਾਈ ਤੋਂ ਅਸੀਂ ਨੀਚੇ ਜਾ ਰਹੇ ਸਾਂ ਟਰੈਕਿੰਗ ਕਰਦੇ ਹੋਏ ਤੇ ਸਾਹ ਫੁੱਲ ਰਿਹਾ ਸੀ, ਲੇਕਿਨ ਨਾਲ ਦੀ ਨਾਲ ਮਨ ਦੇ ਵਿੱਚ ਖਿਆਲ ਵੀ ਆ ਰਿਹਾ ਸੀ, ਇੰਨੀ ਉਤਰਾਈ ਉਤਰ ਕੇ ਆ ਰਹੇ ਹਾਂ, ਅਗਰ ਚੜ੍ਹਨਾ ਪਏਗਾ ਤਾਂ ਬਹੁਤ ਮੁਸ਼ਕਲ ਆਏਗੀ। ਲੇਕਿਨ ਜੋ ਆਉਣ ਵਾਲਾ ਦ੍ਰਿਸ਼ ਸੀਗਾ ਜਾਂ ਆਉਣ ਵਾਲਾ ਸੀਨ ਸੀ, ਉਹ ਬਹੁਤ ਹੀ ਸੁਹਾਵਣਾ ਸੀ। ਸਾਡੀ ਸਾਰੀ ਥਕਾਵਟ ਮੈਨੂੰ ਲੱਗਦਾ ਉਸ ਨੂੰ ਦੇਖ ਕੇ ਉਤਰ ਗਈ। ਤੇ ਹੁਣ ਤੁਸੀਂ ਦੇਖ ਰਹੇ ਹੋ ਇਸ Chohal Dam ਦਾ ਸਭ ਤੋਂ ਖੂਬਸੂਰਤ ਦ੍ਰਿਸ਼, ਜਿੱਥੇ ਤੁਸੀਂ ਬੋਟਿੰਗ ਕਰ ਸਕਦੇ ਹੋ, ਬੱਚਿਆਂ ਦੇ ਨਾਲ ਪਿਕਨਿਕ ਕਰ ਸਕਦੇ ਹੋ ਜਾਂ ਪ੍ਰੀ ਵੈਡਿੰਗ ਸ਼ੂਟ ਵੀ ਇੱਥੇ ਕੀਤੀਆਂ ਜਾ ਸਕਦੀਆਂ ਹਨ। ਤੇ ਇੱਥੇ ਜੋ ਚਾਰਜਸ ਨੇ ਬਹੁਤ ਮਿਨੀਮਮ ਨੇ, ਲਗਭਗ 150 ਰੁਪਇਆ ਪਰ ਪਰਸਨ ਇਸ ਬੋਟ ਦਾ ਲਿਆ ਜਾਂਦਾ ਹੈ। Chohal Nature Park ਜਾਂ Chohal Dam ਇਹ Hoshiarpur ਤੋਂ ਤਕਰੀਬਨ 10 ਕਿਲੋਮੀਟਰ ਦੀ ਦੂਰੀ ਤੇ ਚਿੰਤਪੁਰਨੀ ਰੋਡ ਤੇ ਸਥਿਤ ਹੈ। Hoshiarpur ਤੋਂ ਇਸ ਦੀ ਦੂਰੀ ਲਗਭਗ 10 ਕਿਲੋਮੀਟਰ ਦੀ ਹੋਏਗੀ ਤੇ ਇੱਥੇ ਪਹੁੰਚਣਾ ਬਹੁਤ ਹੀ ਆਸਾਨ ਹੋ ਜਾਂਦਾ ਹੈ। ਤੁਸੀਂ ਜੋ ਇਹ ਸ਼ਾਟ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਡਰੋਨ ਦੇ ਨਾਲ ਲਏ ਗਏ ਨੇ। ਬਹੁਤ ਸਾਰੀ ਲੋਕੇਸ਼ਨ ਸੀ, ਕੁਝ ਮੌਸਮ ਇਹੋ ਜਿਹਾ ਹੋਣ ਕਰਕੇ ਜ਼ਿਆਦਾ ਅਸੀਂ ਡਰੋਨ ਸ਼ਾਟ ਨਹੀਂ ਲੈ ਪਾਏ।
ਕਾਫੀ ਸਮਾਂ ਬਿਤਾਉਣ ਤੋਂ ਬਾਅਦ ਅਸੀਂ ਨੇਚਰ ਪਾਰਕ ਵੱਲ ਨੂੰ ਵਾਪਸ ਚੱਲ ਪਏ, ਲੇਕਿਨ ਉਹੀ ਪਹਾੜੀ ਰਸਤਾ ਜਿੱਥੋਂ ਅਸੀਂ ਵਾਪਸ ਜਾਣਾ ਸੀ, ਟਰੈਕਿੰਗ ਕਰਦੇ ਹੋਏ ਬਹੁਤ ਖੂਬਸੂਰਤ ਨਜ਼ਰ ਆ ਰਿਹਾ ਸੀ।
ਸਾਹ ਨਾਲ ਸਾਹ ਨਹੀਂ ਰਲ ਰਿਹਾ। ਆ ਗਏ। ਕਾਫੀ ਟਰੈਕਿੰਗ ਕਰਨ ਤੋਂ ਬਾਅਦ ਫਾਈਨਲੀ ਅਸੀਂ ਟੌਪ ਤੇ ਪਹੁੰਚ ਰਹੇ ਹਾਂ, ਜਿੱਥੋਂ ਸ਼ੁਰੂ ਕੀਤਾ ਸੀਗਾ। ਘੁਮਾਵਦਾਰ ਰਾਸਤੇ ਤੇ ਪਾਣੀ ਦਾ ਵਿਊ, ਟਰੈਕਿੰਗ ਹਨਾ, ਪੂਰੀ ਵਧੀਆ ਲੋਕੇਸ਼ਨ।
ਫਾਈਨਲੀ ਅਸੀਂ ਟੌਪ ਤੇ ਪਹੁੰਚਦੇ ਹਾਂ, ਜਿੱਥੇ ਕਿ ਰੈਸਟੋਰੈਂਟ ਬਣਿਆ ਹੋਇਆ ਹੈ। ਉੱਥੇ ਅਸੀਂ ਚਾਹ ਪੀਤੀ ਤੇ ਨਾਲ ਦੀ ਨਾਲ ਕੁਝ ਸਨੈਕਸ ਵਗੈਰਾ ਲਏ ਤੇ then ਅਸੀਂ ਪਾਰਕ ਦੇ ਵਿੱਚ ਘੁੰਮਣ ਲੱਗ ਪਏ। ਤੇ ਇਸ ਪਾਰਕ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਹਨ ਤੇ ਬੱਚਿਆਂ ਦੇ ਐਕਟੀਵਿਟੀ ਕਰਨ ਦੇ ਲਈ ਵੀ ਬਹੁਤ ਸਾਰਾ ਪ੍ਰਬੰਧ ਕੀਤਾ ਗਿਆ ਹੋਇਆ। ਜੰਗਲ ਸਫਾਰੀ ਹੈ ਔਰ ਰੇਟ ਬਹੁਤ ਵਾਜਿਬ ਨੇ। ਅਗਰ ਤੁਸੀਂ ਬੱਚਿਆਂ ਦੇ ਨਾਲ ਇੱਥੋਂ ਆਉਂਦੇ ਹੋ ਤਾਂ ਮੈਨੂੰ ਲੱਗਦਾ ਤੁਸੀਂ ਨਿਰਾਸ਼ ਹੋ ਕੇ ਨਹੀਂ ਜਾਓਗੇ, ਕਿਉਂਕਿ ਬਿਲਕੁਲ Hoshiarpur ਦੇ ਨਾਲ ਲੱਗਦਾ ਹੈ ਤੇ ਬਿਲਕੁਲ ਨਜ਼ਦੀਕ ਪੈਂਦਾ ਹੈ, ਖਾਸ ਕਰ ਦੁਆਬਾ ਇਲਾਕੇ ਦੇ ਲਈ, ਤੇ ਖੂਬਸੂਰਤ ਇਲਾਕਾ ਹੈ ਦੇਖਣ ਵਾਸਤੇ। ਇਸ ਪਾਰਕ ਦੇ ਵਿੱਚ ਜੰਗਲ ਸਫਾਰੀ ਵੀ ਕਰਾਈ ਜਾਂਦੀ ਹੈ, ਨਾਲ ਦੀ ਨਾਲ ਰੋਪ ਸਾਈਕਲਿੰਗ, ਬੱਚਿਆਂ ਦੇ ਲਈ ਬੰਜਿੰਗ ਜੰਪਿੰਗ ਤੇ ਹੋਰ ਬਹੁਤ ਸਾਰੀਆਂ ਐਕਟੀਵਿਟੀਆਂ ਹੈ। ਤੇ ਨਾਲ ਦੀ ਨਾਲ ਇੱਥੇ ਪੁਰਾਣੇ Punjab ਦੀ ਝਲਕ ਵੀ ਤੁਹਾਨੂੰ ਦੇਖਣ ਦੀ ਮਿਲ ਜਾਂਦੀ ਹੈ, ਜੋ ਕਿ ਸਾਡੇ ਸੱਭਿਆਚਾਰ ਨਾਲ ਜੁੜਿਆ ਹੋਇਆ। ਇਹ ਸੀ ਸਾਡਾ ਅੱਜ ਦਾ ਸਫ਼ਰ, ਖੂਬਸੂਰਤ Punjab ਦੇ ਖੂਬਸੂਰਤ ਜ਼ਿਲ੍ਹੇ ਦਾ ਇੱਕ ਖੂਬਸੂਰਤ ਸਫ਼ਰ, ਜਿੱਥੇ ਅਸੀਂ ਬਹੁਤ ਆਨੰਦ ਮਾਣਿਆ, ਬਹੁਤ ਸਾਰੀਆਂ ਯਾਦਾਂ ਇਕੱਠੀਆਂ ਕਰਕੇ ਲੈ ਕੇ ਗਏ ਹਾਂ। ਤੇ ਤੁਸੀਂ ਵੀ ਇੱਥੇ ਇੱਕ ਦਿਨ ਦੇ ਲਈ ਟ੍ਰਿਪ ਆਪਣੇ ਬੱਚਿਆਂ ਦੇ ਨਾਲ ਬਣਾ ਸਕਦੇ ਹੋ। ਸਾਡੇ ਨਾਲ ਇਸ ਖੂਬਸੂਰਤ ਸਫ਼ਰ ਵਿੱਚ ਬਣੇ ਰਹਿਣ ਲਈ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।